ਲਓ ਵੀ ਤੁਹਾਡੇ ਘਰ ਵਿਆਹ ਚਾਹੇ ਮੁੰਡੇ ਦਾ ਆ ਗਿਆ, ਚਾਹੇ ਕੁੜੀ ਦਾ ਆ ਗਿਆ, ਕਰ ਲਈ ਪੂਰੀ ਤਿਆਰੀ। Matu Shree Dastar ਮੋਗਾ ਰੋਡ Baghapurana ਨੇ ਦਾਜ ਦੇ ਸੂਟਾਂ ਦੇ ਉੱਤੇ ਲਾਤੀਆਂ ਵੱਡੀਆਂ ਆਫਰਾਂ। ਆਹ ਦੇਖੋ, ਬਾਜ਼ਾਰ ਦਾ ਰੇਟ ਹੈਗਾ 3500, 4000, ਸਾਡੇ ਕੋਲ ਆ ਜਾਓ, ਲੈ ਜਾਓ ਸਿਰਫ 1275 ਰੁਪਏ ਚ।
ਲਓ ਜੀ, ਚਾਚੀਆਂ, ਤਾਈਆਂ, ਭੈਣਾਂ ਤੇ ਭਰਜਾਈਆਂ ਨੂੰ ਖੁਸ਼ ਕਰ ਦੇਣਾ ਇਸ ਵਾਰ ਜਦੋਂ ਦਾਜਵਰੀ ਬਣਨੀ ਆ, ਸੂਟਾਂ ਨੇ ਕਹਿਣਾ ਬਹਿ ਜਾ, ਬਹਿ ਜਾ, ਬਹਿ ਜਾ, ਕਿਉਂਕਿ ਮੋਤੀ ਜੜੇ ਹੋਣੇ ਆ, ਹੈਂਡ ਵਰਕ ਕੀਤੇ ਹੋਣੇ ਆ। ਰੇਟ 7-7 ਵਾਲੇ 3-3 ਹਜ਼ਾਰ ਤੇ ਦੇ ਦੇਣੇ ਆ।
ਜਿੱਥੇ ਮਰਜ਼ੀ ਜਾ ਕੇ ਪਤਾ ਕਰ ਲਓ, ਜੇ ਆਹ ਸੂਟ ਤੁਹਾਨੂੰ ਕੋਈ 2500 ਰੁਪਏ ਦਾ ਦੇ ਦੇਵੇ, 2500 ਰੁਪਏ ਦਾ ਸੂਟ ਦੇਣਾ ਜੀ, 2500 ਰੁਪਏ ਦਾ।
ਆਹ ਚੱਕੋ ਜੀ, ਰੈੱਡ ਸੂਟਾਂ ਦੇ ਵਿੱਚ ਮੈਂ ਕਹਿੰਦਾ ਧਮਾਲਾਂ ਮਚਾ ਦੇਣੀਆਂ। ਫੋਰ ਸਾਈਡ ਦੁਪੱਟੇ ਵਰਕ ਕੀਤੇ, ਸੂਟ ਚੈੱਕ ਕਰ ਲਓ, ਲੱਦਿਆ ਪਿਆ ਹੈਂਡ ਵਰਕ ਦੇ ਨਾਲ। ਕੋਈ 8000 ਨਹੀਂ, ਕੋਈ 10,000 ਨਹੀਂ, 3500 ਚ ਲੈ ਜਾਓ।
ਇਦਾਂ ਦੀਆਂ ਹੈਵੀ ਹੈਵੀ ਲਗਜ਼ਰੀ ਚੀਜ਼ਾਂ ਦੇਖੋ, ਰੇਟ ਸਾਡਾ ਬਹੁਤ ਘੱਟ ਆ। ਰੇਟ ਘੱਟ ਹੋਣ ਦੇ ਨਾਲ ਨਾਲ ਸਾਡੇ ਕੋਲ ਡਿਜ਼ਾਈਨ ਵੀ ਨਵੇਂ ਆ।
ਆਹ ਚੱਕੋ ਜੀ, ਪਾਕਿਸਤਾਨ ਦੇ ਲਾਹੌਰ ਸ਼ਹਿਰ ਦਾ ਸੂਟ ਆ ਗਿਆ। ਚੈੱਕ ਕਰੋ ਜੀ, ਪ੍ਰਿੰਟਡ ਸ਼ਿਮਰ ਦੇ ਉੱਤੇ ਹੈਂਡ ਵਰਕ ਕੀਤਾ, ਮੈਂ ਕਹਿੰਦਾ ਦੁਪੱਟਾ।
ਦੇਖੋ, ਇੱਥੇ ਆਉਣ ਦੇ ਫਾਇਦੇ ਕੀ ਆ, ਚੀਜ਼ਾਂ ਤੁਹਾਨੂੰ ਅਸੀਂ ਨਵੀਆਂ ਦਿੰਨੇ ਆ। ਇਹਦੇ ਵਿੱਚ ਕੱਪੜਾ ਹਰ ਤਰ੍ਹਾਂ ਦਾ, ਤੁਸੀਂ ਬਰੋਕਰ ਦਾ ਲੈਣਾ, ਸ਼ਿਮਰ ਦਾ ਲੈਣਾ, ਔਰਗਨਜ਼ਾ ਲੈਣਾ, ਸਿਲਕ ਲੈਣਾ, ਜਿਹੜਾ ਮਰਜ਼ੀ ਲੈ ਜਾਓ, ਸਾਰਿਆਂ ਦੇ ਫਾਇਦੇ।
ਤੁਸੀਂ ਆਹ ਦੇਖੋ ਭਾਜੀ, ਵੈਡਿੰਗ ਕਲਰ ਹੈ, ਚਾਹੇ ਕੁੜੀ ਦੀ ਮੰਮੀ ਹੈ, ਚਾਹੇ ਮੁੰਡੇ ਦੀ ਮੰਮੀ ਹੈ, ਸਭ ਤੋਂ ਵੱਧ ਇਹ ਸੂਟ ਪਾਇਆ ਜਾਂਦਾ।
ਆਹ ਦੇਖੋ ਮਹਾਰਾਜਾ ਸਟਾਈਲ ਬਈ, ਚਾਹੇ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਤੁਸੀਂ ਆਏ ਹੋ, ਜਿਹੜੀਆਂ ਰਾਇਲ ਕੁੜੀਆਂ ਕਹਿੰਦੀਆਂ ਵਿਆਹ ਹੋਣਾ ਇੱਕ ਵਾਰੀ, ਸਾਡੀ ਯਾਦ ਬਣ ਜਵੇ, ਪਤਾ ਲੱਗੇ ਵੀ ਹਾਂ ਵੀ ਕਿਸੇ ਸਰਦਾਰਾਂ ਦੀ ਧੀ ਦਾ ਵਿਆਹ ਹੋਇਆ।
ਆਹ ਚੱਕੋ ਜੀ, ਡਰੈਸਾਂ ਆ ਗਈਆਂ ਹੈਂਡ ਵਰਕ ਤੇ ਵਰਕ ਕੀਤੀਆਂ। ਚੀਜ਼ਾਂ ਚੈੱਕ ਕਰੋ ਜੀ, ਇੱਕ ਤੋਂ ਇੱਕ ਚੜ੍ਹਦੇ ਚੜ੍ਹਦਾ। ਕੋਈ 10,000 ਨਹੀਂ, ਕੋਈ 15,000 ਨਹੀਂ, 5000 ਰੁਪਏ ਦੇ ਵਿੱਚ ਡਰੈਸ ਲੈ ਜਾਓ। ਚੈੱਕ ਕਰੋ ਜੀ, ਵਰਕ ਸਾਰਾ ਹੈਂਡ ਹੋਇਆ। ਮੈਂ ਕਹਿੰਦਾ ਯੂਨੀਕ ਤੇ ਡਿਫਰੈਂਟ ਚੀਜ਼ਾਂ ਲੈ ਕੇ ਆ ਗਏ ਆ। ਆਹ ਚੈੱਕ ਕਰੋ ਜੀ, ਸ਼ਰਾਰੇ ਗਰਾਰਿਆਂ ਤੇ ਵੀ ਕੰਮ ਹੋਇਆ, ਪੌਂਚਿਆਂ ਤੇ ਵੀ ਕੰਮ ਹੋਇਆ। ਆਹ ਚੀਜ਼ ਕਰੋ ਜੀ, ਆਹ ਲਹਿੰਗਾ ਚੈੱਕ ਕਰ ਲਓ ਜੀ। ਹੁਣ ਜਿਹੜਾ ਬਾਜ਼ਾਰਾਂ ਦੇ ਵਿੱਚ 10-15 ਹਜ਼ਾਰ ਇਕੱਲਾ ਰੈਂਟ ਆ, ਅਸੀਂ ਭਾਜੀ ਲਹਿੰਗਾ ਦੇਣ ਜਾ ਰਹੇ ਹਾਂ ਸਿਰਫ ਔਰ ਸਿਰਫ 3000 ਰੁਪਏ ਦੇ ਵਿੱਚ ਵੈਲਵਟ ਦਾ ਲਹਿੰਗਾ ਭਾਜੀ।
ਲਓ ਵੀ ਤੁਹਾਡੇ ਘਰ ਵਿਆਹ ਚਾਹੇ ਮੁੰਡੇ ਦਾ ਆ ਗਿਆ, ਚਾਹੇ ਕੁੜੀ ਦਾ ਆ ਗਿਆ, ਕਰ ਲਈ ਪੂਰੀ ਤਿਆਰੀ। Matu Shree Dastar ਮੋਗਾ ਰੋਡ Baghapurana ਨੇ ਦਾਜ ਦੇ ਸੂਟਾਂ ਦੇ ਉੱਤੇ ਲਾਤੀਆਂ ਵੱਡੀਆਂ ਆਫਰਾਂ, ਕੱਢ ਤੇ ਚਿੱਪ। ਜਿਹੜਾ ਬਾਜ਼ਾਰ ਜਾ ਕੇ ਤੁਸੀਂ ਨਾ ਲੱਖ ਰੁਪਏ ਦਾ ਕੱਪੜਾ ਇੱਥੇ ਦਵਾਂਗੇ ਸਿਰਫ 40,000 ਰੁਪਏ ਦਾ। ਆਹ ਦੇਖੋ, ਬਾਜ਼ਾਰ ਦਾ ਰੇਟ ਹੈਗਾ 3500, 4000, ਸਾਡੇ ਕੋਲ ਆ ਜਾਓ, ਲੈ ਜਾਓ ਸਿਰਫ 1275 ਰੁਪਏ ਚ। 1275 ਰੁਪਏ ਚ ਸੂਟ ਕਰਦਾ, ਟੌਪ ਦੀ ਚੀਜ਼ ਦਵਾਂਗੇ, ਦੁਪੱਟੇ ਹੈਵੀ, ਓਪਨ ਚੈਲੰਜ, ਜੇ ਕੋਈ ਇਸ ਭਾਅ ਦੇ ਸੂਟ ਤੁਹਾਨੂੰ ਕੋਈ ਦੇ ਜਵੇ।
ਦੇਖੋ ਜੀ, ਬੇਸ ਨਵੇਂ ਨਵੇਂ ਦਵਾਂਗੇ ਇਸ ਵਾਰੀ। ਨਾ ਕਰੇਪ ਦੀ ਗੱਲ ਕਰਾਂਗੇ, ਨਾ ਪਾੜਾ ਸਿਲਕ ਦੀ ਗੱਲ ਕਰਾਂਗੇ, ਨਾ ਚਨੌਣ ਦੀ ਗੱਲ ਕਰਾਂਗੇ। ਗੱਲ ਕਰਾਂਗੇ ਸ਼ਿਮਰ ਦੀ, ਗੱਲ ਕਰਾਂਗੇ ਗਲਾਸ ਦੀ, ਗੱਲ ਕਰਾਂਗੇ ਹੈਵੀ ਬ੍ਰਾਈਡਲ ਸੂਟਾਂ ਦੀ।
ਹੁਣ ਬਾਜ਼ਾਰਾਂ 'ਚ ਜਾਣ ਦੀ ਲੋੜ ਨਹੀਂ, ਲੁੱਟਾਂ ਕਰਾਉਣ ਦੀ ਲੋੜ ਨਹੀਂ, ਸਿੱਧੇ ਹੀ ਇੱਥੇ ਆ ਜਾਓ, ਵੱਡੇ ਫਾਇਦੇ। ਸੂਟ ਭਾਵੇਂ ਤੁਸੀਂ 500 ਲੈਣਾ, ਚਾਹੇ ਲੈਣਾ 5000, ਚਾਹੇ ਲੈਣਾ 25,000 ਦਾ, ਸਾਰੀਆਂ ਚੀਜ਼ਾਂ ਸਾਡੇ ਕੋਲ ਮਿਲ ਜੂ। ਇੱਥੇ ਆਉਣ ਦਾ ਫਾਇਦਾ ਕੀ ਆ? ਸਿਰਫ 10-10 ਰੁਪਏ, 15-15 ਰੁਪਏ, 20-20 ਰੁਪਏ ਮਾਰਜਨ ਤੇ ਵੇਚ ਰਹੇ ਆ ਕੱਪੜਾ। ਆ ਤੁਸੀਂ ਚੈੱਕ ਕਰ ਲਓ, ਆਹ ਦੇਖੋ ਕਿੰਨਾ ਸੋਹਣਾ ਚਮ ਚਮ ਕਰਦਾ, ਲਿਸ਼ਕੋਰੇ ਮਾਰਦਾ ਸੂਟ, ਰੰਗ ਵੀ ਬਲੂ ਤੇ ਕਮਾਲ ਕੀਤੀ ਪਈ ਆ। ਬਾਜ਼ਾਰ 'ਚ ਭਾਵੇਂ ਇਹਦਾ 4000 ਮੰਗੇ ਕੋਈ, ਚਾਹੇ ਮੰਗੇ 3500, ਸਾਡੇ ਕੋਲ ਆ ਜਾਓ, 2250 ਰੁਪਏ ਦਾ ਸੂਟ ਦਵਾਂਗੇ, 2250 ਰੁਪਏ ਦਾ ਸੂਟ।
ਆਹ ਦੇਖੋ, ਫੈਂਟਾ ਕਲਰ ਆ ਗਿਆ, ਪੂਰਾ ਹੈਵੀ ਲੱਦਿਆ ਪੱਦਿਆ ਪਿਆ। ਉਹ ਜਿਹਨੇ ਲੈਣਾ ਦਾਜ ਦਾ ਕੱਪੜਾ, ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ, ਲੱਖਾਂ ਰੁਪਏ ਤੁਹਾਡੇ ਬਚ ਜਾਣੇ ਆ। ਜੋ ਚੀਜ਼ਾਂ ਅਸੀਂ ਤੁਹਾਨੂੰ ਦੇਣੀਆਂ ਨਹੀਂ ਮਿਲਣੀਆਂ। ਸਾਰਾ ਫਰੰਟ ਹੈਵੀ ਆ, ਘੇਰਾ ਹੈਵੀ ਆ, ਬਾਹਾਂ ਤੇ ਕੰਮ ਆ, ਦੁਪੱਟਾ ਤੁਸੀਂ ਚੈੱਕ ਕਰ ਲਓ, ਟੌਪ ਦੀ ਚੀਜ਼ ਆ, ਖੁੱਲੇ ਡੁੱਲੇ ਕੰਬਲਾਂ ਦੇ ਦੁਪੱਟੇ। ਰੇਟ ਕੀ ਆ? ਰੇਟ ਵੀ ਸੁਣ ਲਓ ਭਾਈ, ਰੇਟ ਸਿਰਫ 2450 ਰੁਪਏ ਦਾ ਸੂਟ ਦਵਾਂਗੇ।
ਲਓ ਜੀ, ਚਾਚੀਆਂ, ਤਾਈਆਂ, ਭੈਣਾਂ ਤੇ ਭਰਜਾਈਆਂ ਨੂੰ ਖੁਸ਼ ਕਰ ਦੇਣਾ ਇਸ ਵਾਰ ਜਦੋਂ ਦਾਜਵਰੀ ਬਣਨੀ ਆ, ਸੂਟਾਂ ਨੇ ਕਹਿਣਾ ਬਹਿ ਜਾ ਬਹਿ ਜਾ ਬਹਿ ਜਾ, ਕਿਉਂਕਿ ਮੋਤੀ ਜੜੇ ਹੋਣੇ ਆ, ਹੈਂਡ ਵਰਕ ਕੀਤੇ ਹੋਣੇ ਆ। ਰੇਟ 7-7 ਵਾਲੇ 3-3 ਹਜ਼ਾਰ ਤੇ ਦੇ ਦੇਣੇ ਆ।
ਤੁਸੀਂ ਆਹ ਚੀਜ਼ਾਂ ਚੈੱਕ ਕਰ ਲਓ, ਸਾਡੇ ਕੋਲ ਇੰਨੀਆਂ ਟੌਪ ਦੀਆਂ ਚੀਜ਼ਾਂ ਆ ਚੁੱਕੀਆਂ, ਘੇਰਿਆਂ ਦੇ ਵੀ ਕੰਮ ਆ, ਪਹੁੰਚਿਆਂ ਦੇ ਵੀ ਕੰਮ ਆ, ਹੈਵੀ ਚੀਜ਼ਾਂ, ਬੁਟੀਕ ਪੀਸ। ਬਾਜ਼ਾਰ ਦੇ ਵਿੱਚ ਜੋ ਰੇਟ ਹੋਵੇ ਮਰਜੀ, ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਦਵਾਂਗੇ ਕੌਡੀਆਂ ਦੇ ਭਾਅ। ਸਾਡੇ ਸੂਟਾਂ ਦੇ ਰੇਟ ਇੰਨੇ ਘੱਟ ਆ, ਇਸ ਕਰਕੇ ਦੇਖੋ ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ ਕਿੰਨਾ ਵੱਡਾ ਇਕੱਠ, ਲੋਕ ਦੂਰੋਂ ਦੂਰੋਂ ਆ ਗਏ ਆ। ਭੈਣਾਂ ਭਰਾਵਾਂ ਦੇ ਫਾਇਦੇ, ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਉੱਥੋਂ ਵੀ ਆ ਰਹੇ ਆ ਲੋਕ, ਕਿਉਂਕਿ ਫਾਇਦੇ ਹੋ ਰਹੇ ਆ। ਬਾਹਰ ਦੇਖੋ ਰੋਡ ਦੇ ਉੱਤੇ ਕਿੰਨਾ ਵੱਡਾ ਇਕੱਠ ਪੈ ਗਿਆ, ਮੋਟਰਸਾਈਕਲ, ਸਕੂਟਰ, ਕਾਰਾਂ ਪਾਰਕਿੰਗਾਂ ਹੋ ਗਈਆਂ ਫੁੱਲ। ਤੁਸੀਂ ਜਦੋਂ ਵੀ ਆਉਣਾ Matu Shree Dastar ਬਾਘੇਪੁਰਾਣੇ, ਭਾਵੇਂ ਬੱਸ 'ਚ ਭਾਵੇਂ ਟੈਂਪੂ 'ਚ, ਬੱਸ ਸਟੈਂਡ ਤੇ ਆ ਜਾਓ, ਉੱਥੋਂ ਸਟੋਰ ਤੱਕ ਆਉਣ ਦੀ ਰਿਕਸ਼ੇ ਦੀ ਸਰਵਿਸ ਵੀ ਬਿਲਕੁਲ ਫ੍ਰੀ ਆ। ਆਹ ਦੇਖੋ ਕਿੰਨਾ ਸੋਹਣਾ ਲਗਜ਼ਰੀ ਸੂਟ ਹੈਗਾ, ਚਾਹੇ ਸ਼ਿਮਰ ਦਾ ਲੈ ਜਾਓ, ਚਾਹੇ ਲੈ ਜਾਓ ਔਰਗੰਜ਼ਾ ਦਾ, ਹਰ ਕਿਸੇ ਦਾ ਸਾਡਾ ਕਰਕੇ ਦੇਣਾ ਫਾਇਦਾ। ਦੇਖੋ ਠੋਕ ਵਜਾ ਕੇ ਚੈਲੰਜ ਕਰਦੇ ਆ, ਜਿੱਥੇ ਮਰਜ਼ੀ ਜਾ ਕੇ ਪਤਾ ਕਰ ਲਓ। ਜੇ ਆਹ ਸੂਟ ਤੁਹਾਨੂੰ ਕੋਈ 2500 ਰੁਪਏ ਦਾ ਦੇ ਦੇਵੇ, 2500 ਰੁਪਏ ਦਾ ਸੂਟ ਦੇਣਾ ਜੀ, 2500 ਰੁਪਏ ਦਾ।
ਆਹ ਚੱਕੋ ਜੀ, ਰੈੱਡ ਸੂਟਾਂ ਦੇ ਵਿੱਚ ਮੈਂ ਕਹਿੰਦਾ ਧਮਾਲਾਂ ਮਚਾ ਦੇਣੀਆਂ। ਫੋਰ ਸਾਈਡ ਦੁਪੱਟੇ ਵਰਕ ਕੀਤੇ ਸੂਟ ਚੈੱਕ ਕਰ ਲਓ, ਲੱਦਿਆ ਪਿਆ ਹੈਂਡ ਵਰਕ ਦੇ ਨਾਲ। ਕੋਈ 8000 ਨਹੀਂ, ਕੋਈ 10,000 ਨਹੀਂ, 3500 ਚ ਲੈ ਜਾਓ।
ਦੇਖੋ ਇੱਥੇ ਆਉਣ ਦਾ ਤੁਹਾਨੂੰ ਫਾਇਦਾ ਕੀ ਆ। ਦੇਖੋ ਜੋ ਅਸੀਂ ਰੇਟ ਬੋਲ ਰਹੇ ਆ, ਕੱਲੇ ਕੱਲੇ ਦਾ ਰੇਟ ਲਿਖ ਲਿਖ ਕੇ ਲੈ ਆਇਆ, ਭਾਵੇਂ ਨਿਆਣਾ ਭੇਜ ਦਿਓ ਭਾਵੇਂ ਸਿਆਣਾ ਭੇਜ ਦਿਓ, ਫਿਕਸ ਪ੍ਰਾਈਸ ਸ਼ਾਪ ਆ। ਬਾਜ਼ਾਰ ਦਾ ਰੇਟ ਹੈਗਾ 7000 ਰੁਪਇਆ, ਅਸੀਂ ਦਵਾਂਗੇ ਸਿਰਫ 3500 ਰੁਪਏ 'ਚ ਰੈੱਡ ਸੂਟ।
ਦੇਖੋ ਜੀ, ਤਾਈਆਂ, ਚਾਚੀਆਂ ਤੇ ਮਾਮੀਆਂ ਨੂੰ ਵੀ ਇਸ ਵਾਰ ਖੁਸ਼ ਕਰ ਦੇਣਾ, ਕਿਉਂਕਿ ਉਹਨਾਂ ਦੇ ਮਨਪਸੰਦ ਰੰਗ, ਉਹਨਾਂ ਦੇ ਮਨਪਸੰਦ ਦੀ ਕਢਾਈ, ਮੈਂ ਕਹਿੰਦਾ ਬਹਿ ਜਾ ਬਹਿ ਜਾ। ਆਹ ਚੈੱਕ ਕਰ ਲਓ ਜੀ, ਅੰਬੀ ਵਾਲਾ ਡਿਜ਼ਾਈਨ ਆ, ਸਿੰਪਲ ਸੁਪਰ ਵਰਕ ਆ, ਸ਼ੀਸ਼ਾ ਲੱਦਿਆ ਪਿਆ। ਜਿਹੜਾ ਬਾਜ਼ਾਰਾਂ 'ਚ 5-5000 ਦਾ, ਚੱਕੋ 35-3500 ਦਾ। ਆਹ ਚੱਕੋ ਜੀ, NRI ਭੈਣ ਭਰਾ ਵਾਸਤੇ। ਦੇਖੋ ਜੀ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਅਮਰੀਕਾ ਤੇ ਸਾਊਥ ਅਫਰੀਕਾ ਤੋਂ ਜਿਹੜੇ ਪੰਜਾਬੀ ਭਰਾ ਆ ਗਏ ਆ, ਆਜੋ ਹੁਣ 2 ਦਿਨ ਕੱਢ ਕੇ ਆਇਓ ਬਾਘੇ ਪੁਰਾਣੇ ਵਾਸਤੇ ਮੋਗਾ ਰੋਡ ਤੇ, ਜਿੱਥੇ ਇਦਾਂ ਦੀ ਵੈਰਾਈਟੀ ਤੁਹਾਡੇ ਮਤਲਬ ਦੀ ਆ ਚੁੱਕੀ ਹੈ ਜੀ।
ਦੇਖੋ ਕਹਿੰਦੇ ਪੰਜਾਬ 'ਚ ਵਿਆਹਾਂ ਦਾ ਸੀਜ਼ਨ ਚੱਲਦਾ, ਵਿਆਹ ਸ਼ਾਦੀਆਂ ਦਾ ਦੌਰ ਆ, ਤੇ ਹੁਣ ਲੋਕਾਂ ਦੀਆਂ ਬਾਜ਼ਾਰਾਂ 'ਚ ਲੁੱਟਾਂ ਵੀ ਹੋ ਰਹੀਆਂ ਆ, ਪਰ Matu Shree Dastar Baghapurana ਮੋਗਾ ਰੋਡ ਤੇ ਤੁਹਾਡੇ ਅਸੀਂ ਫਾਇਦੇ ਕਰ ਰਹੇ ਆ। ਇਦਾਂ ਦੀਆਂ ਹੈਵੀ ਹੈਵੀ ਲਗਜ਼ਰੀ ਚੀਜ਼ਾਂ। ਦੇਖੋ ਰੇਟ ਸਾਡਾ ਬਹੁਤ ਘੱਟ ਆ, ਰੇਟ ਘੱਟ ਹੋਣ ਦੇ ਨਾਲ ਨਾਲ ਸਾਡੇ ਕੋਲ ਡਿਜ਼ਾਈਨ ਵੀ ਨਵੇਂ ਆ, ਸਾਡੇ ਕੋਲ ਕਸਟਮਰ ਬਹੁਤ ਆਉਂਦੇ ਆ, ਘੱਟ ਰੇਟ ਦੇ ਹੀ ਕੱਪੜਾ ਦਿੰਦੇ, ਇਸ ਕਰਕੇ ਹਰ ਰੋਜ਼ ਨਵੀਂ ਨਵੀਂ ਵੈਰਾਈਟੀ ਆਉਂਦੀ ਹੈ। ਇਹ ਨਹੀਂ ਵੀ ਜੇ ਅੱਜ ਅਸੀਂ ਲੈ ਤਾਂ ਮਹੀਨਾ ਮਹੀਨਾ ਸੂਟ ਲੱਗੇ ਰਹਿਣੇ ਆ।
ਆਹ ਚੱਕੋ ਜੀ, ਪਾਕਿਸਤਾਨ ਦੇ ਲਾਹੌਰ ਸ਼ਹਿਰ ਦਾ ਸੂਟ ਆ ਗਿਆ। ਚੈੱਕ ਕਰੋ ਜੀ, ਪ੍ਰਿੰਟਡ ਸ਼ਿਮਰ ਦੇ ਉੱਤੇ ਹੈਂਡ ਵਰਕ ਕੀਤਾ, ਮੈਂ ਕਹਿੰਦਾ ਦੁਪੱਟਾ ਆ ਕੈਮਰੇ ਵਾਲਾ ਦੁਪੱਟੇ ਤੇ ਕੈਮਰਾ ਮਾਰ ਕੇ ਦੱਸ ਵੀ ਮਹਾਰਾਣੀਆਂ ਰਾਣੀਆਂ ਕਿੱਦਾਂ ਦੇ ਸੂਟ ਪਾਉਂਦੀਆਂ। ਆਹ ਚੈੱਕ ਕਰੋ ਜੀ, ਪਾਕਿਸਤਾਨ ਦੇ ਟੌਪ ਕਲਾਸ ਦੇ ਕਾਰੀਗਰਾਂ ਤੋਂ ਬਣ ਕੇ ਆਏ ਸੂਟ ਦੇਖੋ, ਚੈੱਕ ਕਰੋ, ਵਰਕ ਚੈੱਕ ਕਰੋ, ਹੈਂਡ ਵਰਕ ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ।
ਦੇਖੋ, ਬਾਜ਼ਾਰ ਤੁਸੀਂ ਸਾਰਾ ਘੁੰਮਦੇ ਹੋ, ਵੱਡੇ ਸ਼ੋਰੂਮਾਂ ਤੇ ਵੀ ਜਾਂਦੇ, ਛੋਟੀਆਂ ਦੁਕਾਨਾਂ ਤੇ ਵੀ ਜਾਂਦੇ, ਪਰ ਤੁਹਾਨੂੰ ਇਦਾਂ ਦੇ ਸੂਟ ਨਹੀਂ ਮਿਲਦੇ। ਜੇ ਤੁਸੀਂ ਇਦਾਂ ਦੇ ਸੂਟ ਲੈਣੇ ਆ, ਬਾਜ਼ਾਰ 'ਚ 10-10 ਹਜ਼ਾਰ, 12-12 ਹਜ਼ਾਰ ਰੁਪਏ ਦਾ ਸੂਟ ਆ, ਸਾਡੇ ਕੋਲ ਆ ਜਾਓ, ਕੋਈ 5500, ਕੋਈ 6000, ਕੋਈ 6500, ਕੋਈ 7000, ਇੰਨੀਆਂ ਕੁ ਰੇਂਜਾਂ ਦੇ ਵਿੱਚ ਇਦਾਂ ਦੇ ਸੂਟ ਤੁਹਾਨੂੰ ਅਸੀਂ ਟੌਪ ਟੌਪ ਦੇ ਦੇ ਦੇਣੇ ਆ।
ਦੇਖੋ ਜੀ, ਡਿਫਰੈਂਟ ਕਨਸੈਪਟ ਲੈ ਕੇ ਆਏ ਆ, ਹੈਂਡ ਵਰਕ ਲੈ ਕੇ ਆਏ ਆ, ਪ੍ਰਿੰਟ ਦੇ ਉੱਤੇ ਨਵੀਆਂ ਚੀਜ਼ਾਂ ਲੈ ਕੇ ਆਏ ਆ। ਦੇਖੋ ਜੀ, ਇੱਕ ਤੋਂ ਇੱਕ ਚੜ੍ਹਦੀਆਂ ਚੜ੍ਹਦੀਆਂ ਹਟ ਕੇ ਚੀਜ਼ਾਂ ਲੈ ਕੇ ਆਏ ਆ। ਤੁਸੀਂ ਦੇਖੋ ਜੀ, ਸ਼ੀਸ਼ੇ ਦੇ ਨਾਲ ਨਾਲ ਹੈਂਡ ਵਰਕ ਦਾ ਕੰਮ ਕੀਤਾ ਪ੍ਰਿੰਟਡ ਦੇ ਉੱਤੇ। ਜੋ Matu Shree Dastar, ਜੋ ਅੰਕਲ ਓਮ ਵੈਰਾਈਟੀ ਤੁਹਾਨੂੰ ਪ੍ਰੋਵਾਈਡ ਕਰ ਰਿਹਾ, ਕਿਤੋਂ ਵੀ ਨਹੀਂ ਮਿਲਣੀ, ਕਿਉਂਕਿ ਅਸੀਂ ਵੈਰਾਈਟੀ ਤੇ ਬਹੁਤ ਮਿਹਨਤ ਕਰਦੇ ਆ। ਅਸੀਂ ਦੇਖੋ ਜੀ, ਸਿੱਧੀ ਜੀ ਗੱਲ ਹੈ, ਨਾ ਅਸੀਂ ਲਾਟ ਚੱਕਦੇ ਆ, ਨਾ ਤੁਹਾਡੇ ਨਾਲ ਕੋਈ ਧੋਖਾ ਧੜੀ ਨਾ ਠੱਗੀ ਕਰਦੇ ਆ। ਰੇਟ ਜੋ ਅਸੀਂ ਦੇਣਾ, ਮਾਰਜਨ ਘੱਟ ਲੈ ਕੇ ਦੇਣਾ, ਵੈਰਾਈਟੀ ਜਿਹੜੀ ਦੇਣੀ ਹੈ ਉਹ ਤੁਹਾਨੂੰ ਨਵੀਂ ਤੋਂ ਨਵੀਂ ਦੇਣੀ ਹੈ ਜੀ।
ਦੇਖੋ, ਇੱਥੇ ਆਉਣ ਦੇ ਫਾਇਦੇ ਕੀ ਆ, ਚੀਜ਼ਾਂ ਤੁਹਾਨੂੰ ਅਸੀਂ ਨਵੀਆਂ ਦਿੰਨੇ ਆ। ਇਹਦੇ ਵਿੱਚ ਕੱਪੜਾ ਹਰ ਤਰ੍ਹਾਂ ਦਾ, ਤੁਸੀਂ ਬਰੋਕਰ ਦਾ ਲੈਣਾ, ਸ਼ਿਮਰ ਦਾ ਲੈਣਾ, ਔਰਗਨਜ਼ਾ ਲੈਣਾ, ਸਿਲਕ ਲੈਣਾ, ਜਿਹੜਾ ਮਰਜ਼ੀ ਲੈ ਜਾਓ, ਸਾਰਿਆਂ ਦੇ ਫਾਇਦੇ। ਇੱਕ ਹੋਰ ਦੇਖੋ, ਅਸੀਂ ਇਦਾਂ ਨਹੀਂ ਵੀ ਤੁਹਾਨੂੰ ਸੂਟ ਦਿਖਾਈ ਜਾਣੇ, ਰੇਟ ਨਹੀਂ ਦੱਸਣੇ, ਜਾਂ ਇੱਕ ਅੱਧਾ ਸੂਟ ਦਿਖਾ ਕੇ ਬਸ ਕਰਨੀ। ਅਸੀਂ ਸਾਫ ਸੁਥਰਾ ਕੰਮ ਕਰਦੇ ਆ, ਇਮਾਨਦਾਰੀ ਨਾਲ ਕੰਮ ਕਰਦੇ ਆ, ਵਿਸ਼ਵਾਸ ਲੋਕਾਂ ਦਾ ਬਣਿਆ ਹੋਇਆ। ਜਿੰਨੀ ਵੀ ਵੈਰਾਈਟੀ ਦਿਖਾ ਰਹੇ ਆ, ਕੱਲਾ ਕੱਲਾ ਸੂਟ ਤਾਂ ਦਿਖਾਉਣੇ ਆ, ਸੂਟਾਂ ਦੇ ਨਾਲ ਨਾਲ ਉਹਨਾਂ ਦਾ ਰੇਟ ਵੀ ਦੱਸਦੇ ਆ ਵੀ ਤੁਸੀਂ ਜਦੋਂ ਆਓ ਤੁਹਾਨੂੰ ਉਸ ਰੇਟ ਤੇ ਮਿਲ ਜਵੇ।
ਆਹ ਚੱਕੋ ਜੀ, ਬੁਟੀਕ ਵਾਲੀਆਂ ਚੀਜ਼ਾਂ ਆ ਗਈਆਂ ਭਾਜੀ, ਮਿਲੇਨੀਅਮ ਸਿਲਕ ਤੇ ਕੰਮ ਹੋਇਆ ਭਾਜੀ, ਟੌਪ ਕਲਾਸ ਦੀ ਮਿਲੇਨੀਅਮ ਸਿਲਕ ਲੱਗੀ ਹੈ, ਨਾਲ ਦੁਪੱਟਾ ਲੱਗਿਆ ਪਿਓਰ ਚਨੌਣ ਦਾ। ਜਿਹੜੀ ਵੈਰਾਈਟੀ ਲੱਗੀ ਹੈ, ਜੋ ਲੈਸ ਵੀ ਲੱਗੀ ਨਾ ਭਾਜੀ, ਕੱਲੀ ਕੱਲੀ ਬੁਟੀਕ ਪੀਸ ਤਿਆਰ ਕਰਵਾ ਕੇ Matu Shree Dastar ਲੈ ਕੇ ਆ ਗਿਆ। ਚਾਹੇ ਤੁਸੀਂ ਫਰੰਟ ਦੇਖ ਲਓ, ਚਾਹੇ ਬੈਕ ਗਲਾ ਦਿਖਾਓ ਭਾਜੀ, ਮੈਂ ਕਹਿੰਦਾ ਕਿਆ ਬਾਤਾਂ ਬੁਟੀਕ ਪੀਸ ਹੈ ਜੀ।
ਸੋ ਹਰ ਇੱਕ ਚੀਜ਼ ਟੌਪ ਦੀ। ਆਹ ਦੇਖੋ ਤਾਂ ਮੈਂ ਕਹਿੰਦਾ ਸੋਨੇ ਤੇ ਸੁਹਾਗਾ। ਦੇਖੋ, ਕਹਿੰਦੇ ਤੋਂ ਕਹਿੰਦਾ ਪੀਸ, ਚਾਹੇ ਤੁਸੀਂ ਫੋਟੋ ਇੰਸਟਾਗ੍ਰਾਮ ਤੋਂ ਲਿਆਓ, ਚਾਹੇ ਤੁਸੀਂ ਲਿਆਓ ਗੂਗਲ ਤੋਂ, ਜਿਹੜੀਆਂ ਟ੍ਰੈਂਡਿੰਗ ਵਾਲੀਆਂ ਚੀਜ਼ਾਂ ਆ ਭਾਈ, ਉਹ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀਆਂ। ਆਹ ਦੇਖੋ, ਦੁਪੱਟੇ ਦੇ ਉੱਤੇ ਵੀ ਕਿੰਨਾ ਸੋਹਣਾ ਕੰਮ ਹੈਗਾ। ਆਹ ਦੇਖੋ ਤਾਂ ਮੈਂ ਕਹਿੰਦਾ ਚਾਹੇ ਕੁੜੀਆਂ ਚਿੜੀਆਂ ਆ ਜਾਣ, ਚਾਹੇ ਮਿਡਲ ਏਜ ਆ ਜਾਵੇ, ਚਾਹੇ ਬਜ਼ੁਰਗ ਦਾਦੀਆਂ ਨਾਨੀਆਂ ਜਾਣ, ਸਾਰਿਆਂ ਨੂੰ ਲਗਜ਼ਰੀ ਸੂਟ ਦਵਾਂਗੇ, ਟੌਪ ਦੀਆਂ ਚੀਜ਼ਾਂ ਦਵਾਂਗੇ। ਜਿਹੜੇ ਕਹਿੰਦੇ ਵੀ ਸਾਨੂੰ ਹਨਾ ਚੀਜ਼ ਉਹ ਚਾਹੀਦੀ ਜਿਹੜੀ ਨੇੜਿਓਂ ਤੇੜਿਓਂ ਮਿਲੇ ਨਾ, ਆਹ ਦੇਖੋ ਨਾ, ਇਹੋ ਜਿਹੇ ਸੂਟ ਤੁਹਾਨੂੰ ਅਸੀਂ ਦੇ ਦੇਣੇ ਆ। ਆਹ ਦੇਖੋ, ਕੰਮ ਦੇਖੋ, ਕੱਪੜਾ ਦੇਖੋ, ਬਾਹਾਂ ਦੇ ਕੰਮ ਦੇਖੋ ਯਾਰ, ਆਹ ਪਹੁੰਚਿਆਂ ਦੇ ਕੰਮ ਦੇਖੋ, ਦੁਪੱਟੇ ਵੀ ਬਹੁਤ ਸੋਹਣੇ ਸੋਹਣੇ ਲਗਜ਼ਰੀ ਦੇਖੋ। ਛੇਤੀ ਆ ਜਾਓ, ਵੱਡੇ ਫਾਇਦੇ ਬਾਰ-ਬਾਰ ਕਹਿ ਰਹੇ ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਫਾਇਦਾ ਕਰਾਓ। 2 ਲੱਖ ਵਾਲਾ ਕੱਪੜਾ ਆ ਜਿਹੜੇ ਤੁਸੀਂ ਨਾ ਹੈਵੀ ਸੂਟ ਦੇਖ ਰਹੇ ਹੋ, ਆ ਜਿਹੜੇ ਰਾਇਲ ਕਸਟਮਰ ਆ, ਤੁਸੀਂ ਜਾ ਕੇ ਵੱਡੇ ਸ਼ੋਰੂਮਾਂ ਤੇ 2-2 ਲੱਖ ਰੁਪਏ ਦੀ ਦਾਜਬਰੀ ਲੈਂਦੇ ਹੋ ਇਦਾਂ ਦੇ ਸੂਟਾਂ ਦੀ, ਸਾਡੇ ਕੋਲ ਆ ਜਾਓ, 2 ਲੱਖ ਵਾਲੀ ਦਾਜਬਰੀ ਸਿਰਫ 80-85 ਹਜ਼ਾਰ 'ਚ ਦਵਾਂਗੇ। ਇੰਨਾ ਵੱਡਾ ਫਰਕ, ਅੱਧੇ ਰੇਟਾਂ ਤੋਂ ਵੀ ਸਸਤਾ।
ਦੇਖੋ ਜੀ, ਬਿਲਕੁਲ ਭਾਜੀ, ਆਹ ਚੈੱਕ ਕਰੋ ਜੀ, ਚੀਜ਼ਾਂ ਲੈਸਾਂ ਵੱਖਰੀਆਂ ਲੱਗ ਗਈਆਂ। ਹੁਣ ਮੈਂ ਕਹਿੰਦਾ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਮਿਲਣੀਆਂ ਜਿਹੜੀ ਲੈਸ ਤੇ ਵੀ ਹੈਂਡ ਵਰਕ ਕੀਤਾ, ਦੁਪੱਟਾ ਕੰਟਰਾਸਟ, ਸੂਟ ਚੈੱਕ ਕਰੋ, ਮੈਂ ਕਹਿੰਦਾ ਮੋਹ ਲੈਂਦਾ ਸੂਟ, ਡਿਜ਼ਾਈਨ ਭਾਜੀ ਟੌਪ ਕਲਾਸ ਦੇ। ਮੈਂ ਕਹਿੰਦਾ ਜਿਹੜੇ ਕੈਨੇਡੀਅਨ ਜਿਹੜੇ ਕੈਨੇਡਾ, ਆਸਟ੍ਰੇਲੀਆ ਤੋਂ ਲੋਕ ਆ ਰਹੇ ਆ, ਅਮਰੀਕਾ ਤੋਂ ਆ ਰਹੇ, ਉਹਨਾਂ ਨੇ ਇਦਾਂ ਦੀਆਂ ਚੀਜ਼ਾਂ ਮੰਗਣੀਆਂ ਤੇ ਅਸੀਂ ਤਿਆਰ ਬਰ ਤਿਆਰ ਕਰ ਲਿਆ। ਜਿੱਦਾਂ ਹੀ ਉੱਥੇ ਹੁਣ ਕੈਨੇਡਾ 'ਚ ਬਰਫ਼ ਪੈਣੀ ਸ਼ੁਰੂ ਹੋ ਗਈ ਹੈ ਤੇ ਮੈਂ ਕਹਿੰਦਾ ਜਿਹੜੇ NRI ਭਰਾਵਾਂ ਦੇ ਜਹਾਜ਼ ਦਿੱਲੀ ਤੇ ਅੰਮ੍ਰਿਤਸਰ ਉਤਰਨੇ ਸ਼ੁਰੂ ਹੋ ਗਏ, ਤੇ ਹੁਣ ਤੁਸੀਂ ਬਾਘੇਪੁਰਾਣੇ ਆ ਜਾਓ, ਜਿੱਥੇ ਇਦਾਂ ਦੇ ਕਲਰ ਪਿੰਕ ਲੈ ਲਓ, ਚਾਹੇ ਤੁਸੀਂ ਆਹ ਦੇਖੋ ਭਾਜੀ ਵੈਡਿੰਗ ਕਲਰ ਹੈ, ਚਾਹੇ ਕੁੜੀ ਦੀ ਮੰਮੀ ਹੈ ਚਾਹੇ ਮੁੰਡੇ ਦੀ ਮੰਮੀ ਹੈ, ਸਭ ਤੋਂ ਵੱਧ ਇਹ ਸੂਟ ਪਾਇਆ ਜਾਂਦਾ।
ਆਪਾਂ ਬਾਰ-ਬਾਰ ਕਹਿ ਰਹੇ ਹਾਂ, ਛੇਤੀ ਛੇਤੀ ਆ ਜਾਓ, Matu Shree Dastar, Moga ਰੋਡ, Baghapurana. ਆ ਜੋ ਤੁਹਾਨੂੰ ਅਸੀਂ ਚੀਜ਼ਾਂ ਦਿਖਾ ਰਹੇ ਹਾਂ, ਹਰ ਵੀਡੀਓ ਦੇ ਵਿੱਚ ਨਵੀਆਂ ਨਵੀਆਂ ਆਈਟਮਾਂ, ਹਰ ਰੋਜ਼ ਸਾਡੇ ਕੋਲ ਵੈਰਾਈਟੀ ਆਉਂਦੀ ਆ। ਜਿਹੜੇ ਰੈੱਡ ਸੂਟ ਆ ਬਾਜ਼ਾਰ 'ਚ ਤੁਸੀਂ ਲੈਂਦੇ ਹੋ, ਤੁਹਾਨੂੰ ਅਸੀਂ ਰੈਡੀਮੇਡ ਡਰੈਸਾਂ ਨਾਲੋਂ, ਲਹਿੰਗਿਆਂ, ਸ਼ਰਾਰਿਆਂ, ਗਰਾਰਿਆਂ ਨਾਲੋਂ ਵੀ ਘੱਟ ਰੇਟਾਂ ਦੇ ਵਿੱਚ ਹੈਵੀ ਚੀਜ਼ਾਂ ਦਿੰਨੇ ਆ। ਜੇ ਹੁਣ ਕੋਈ ਕਹੇ ਵੀ ਸਾਨੂੰ ਰੈੱਡ ਸੂਟ ਚਾਹੀਦਾ, ਚਾਹੀਦਾ ਬੜਾ ਹੈਵੀ ਦੇ ਵਿੱਚ ਆ, ਆ ਲਓ, ਆ ਦੁਪੱਟੇ ਤੋਂ ਪਤਾ ਲੱਗ ਜੂ ਤੁਹਾਨੂੰ ਵੀ ਸੂਟ ਦੀ ਵੈਲਿਊ ਕੀ ਹੈ ਨਾ। ਪੂਰਾ ਹੈਵੀ ਦੁਪੱਟਾ ਤੁਹਾਨੂੰ ਦੇਤਾ ਆਪਾਂ। ਆਹ ਤੁਸੀਂ ਦੇਖੋ ਸਾਰਾ ਸੂਟ ਦਾ ਫਰੰਟ ਦੇਖੋ, ਬਾਹਾਂ ਦੇ ਕੰਮ ਦੇਖੋ। ਇਦਾਂ ਦੀਆਂ ਆਈਟਮਾਂ ਸਾਡੇ ਕੋਲ ਬਹੁਤ ਆ। ਅਸੀਂ ਇੱਕ ਵੀਡੀਓ ਦੇ ਵਿੱਚ ਤਾਂ ਤੁਹਾਨੂੰ ਸਾਰੀ ਚੀਜ਼ ਦਿਖਾ ਨਹੀਂ ਸਕਦੇ, ਪਰ ਤੁਸੀਂ ਸਾਡੇ ਕੋਲ ਆ ਜਾਓ, ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਓਏ ਹੋਏ ਹੋਏ ਹੋਏ, ਆਹ ਦੇਖੋ ਮਹਾਰਾਜਾ ਸਟਾਈਲ ਬਈ। ਚਾਹੇ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਤੁਸੀਂ ਆਏ ਹੋ, ਜਿਹੜੀਆਂ ਰਾਇਲ ਕੁੜੀਆਂ ਕਹਿੰਦੀਆਂ ਵਿਆਹ ਹੋਣਾ ਇੱਕ ਵਾਰੀ ਸਾਡੀ ਯਾਦ ਬਣ ਜਾਵੇ, ਪਤਾ ਲੱਗੇ ਵੀ ਹਾਂ ਵੀ ਕਿਸੇ ਸਰਦਾਰਾਂ ਦੀ ਧੀ ਦਾ ਵਿਆਹ ਹੋਇਆ, ਸਹੁਰਿਆਂ ਨੂੰ ਪਤਾ ਲੱਗੇ ਬਾਕੀ ਰਾਜਿਆਂ ਮਹਾਰਾਜਿਆਂ ਨੇ ਘਰੋਂ ਸਾਡੀ ਧੀ ਧਿਆਣੀ ਆਈ ਆ। ਤੇ ਇੱਕ ਵਾਰੀ ਸੇਵਾ ਦਾ ਮੌਕਾ ਦੇ ਦਿਓ, ਵੱਡੇ ਫਾਇਦੇ। ਉਹ ਦੇਖੋ,
ਆਹ ਚੱਕੋ ਜੀ, ਡਰੈਸਾਂ ਆ ਗਈਆਂ ਹੈਂਡ ਵਰਕ ਤੇ ਵਰਕ ਕੀਤੀਆਂ ਚੀਜ਼ਾਂ ਚੈੱਕ ਕਰੋ ਜੀ, ਇੱਕ ਤੋਂ ਇੱਕ ਚੜ੍ਹਦੇ ਚੜ੍ਹਦਾ। ਕੋਈ 10,000 ਨਹੀਂ, ਕੋਈ 15,000 ਨਹੀਂ, 5000 ਰੁਪਏ ਦੇ ਵਿੱਚ ਡਰੈਸ ਲੈ ਜਾਓ। ਚੈੱਕ ਕਰੋ ਜੀ, ਵਰਕ ਸਾਰਾ ਹੈਂਡ ਹੋਇਆ। ਮੈਂ ਕਹਿੰਦਾ ਯੂਨੀਕ ਤੇ ਡਿਫਰੈਂਟ ਚੀਜ਼ਾਂ ਲੈ ਕੇ ਆ ਗਏ ਆ। ਆਹ ਚੈੱਕ ਕਰੋ ਜੀ, ਸ਼ਰਾਰੇ ਗਰਾਰਿਆਂ ਤੇ ਵੀ ਕੰਮ ਹੋਇਆ, ਪੌਂਚਿਆਂ ਤੇ ਵੀ ਕੰਮ ਹੋਇਆ। ਆਹ ਚੀਜ਼ ਕਰੋ ਜੀ, ਇੱਧਰ ਆਓ ਕੈਮਰਾਮੈਨ ਜੀ, ਮਾੜੀ ਨਿਗਾਹ ਮਾਰੋ। ਆਹ ਆ ਗਿਆ ਪੈਪਲਨ ਸਟਾਈਲ ਗਰਾਰਾ ਸਿਰਫ 5000 ਦੀ ਰੇਂਜ ਵਿੱਚ। ਕੋਈ 5000, ਕੋਈ 4500, ਕੋਈ 4600, ਇੰਨੀਆਂ ਜ਼ਬਰਦਸਤ ਚੀਜ਼ਾਂ ਲੈ ਕੇ ਆ ਗਏ ਤੁਹਾਡੇ ਵਾਸਤੇ, ਜਿਹੜੀਆਂ ਬਾਜ਼ਾਰਾਂ ਚੋਂ ਦਿਖਣੀਆਂ ਨਹੀਂ, ਮਿਲਣ ਦੀ ਗੱਲ ਤਾਂ ਦੂਰ ਆ। ਆਹ ਚੈੱਕ ਕਰੋ ਵੈਰਾਈਟੀਆਂ ਚੜ੍ਹਦਾ। ਆਹ ਲਹਿੰਗਾ ਚੈੱਕ ਕਰ ਲਓ ਜੀ। ਹੁਣ ਜਿਹੜਾ ਬਾਜ਼ਾਰਾਂ ਦੇ ਵਿੱਚ 10-15 ਹਜ਼ਾਰ ਇਕੱਲਾ ਰੈਂਟ ਆ, ਅਸੀਂ ਭਾਜੀ ਲਹਿੰਗਾ ਦੇਣ ਜਾ ਰਹੇ ਹਾਂ ਸਿਰਫ ਔਰ ਸਿਰਫ 3000 ਰੁਪਏ ਦੇ ਵਿੱਚ। ਵੈਲਵਟ ਦਾ ਲਹਿੰਗਾ ਭਾਜੀ 3000 ਦੇ ਵਿੱਚ।
ਦੇਖੋ, ਇਹ 3000 ਰੁਪਏ ਦਾ ਉਹ ਲਹਿੰਗਾ ਦੇ ਰਹੇ ਆ ਜਿਹੜਾ ਬਾਜ਼ਾਰ 'ਚ 15,000 ਰੁਪਏ ਦਾ ਮਿਲਦਾ। ਇਸ ਤੋਂ ਇਲਾਵਾ ਆਹ ਦੇਖੋ, ਕੋਈ 2500, ਕੋਈ 3000, ਕੋਈ 3200, ਇਦਾਂ ਦੀਆਂ ਚੀਜ਼ਾਂ। ਲਹਿੰਗਿਆਂ ਦੇ ਵਿੱਚ ਵੀ ਬਹੁਤ ਸਾਰੀ ਹਿਊਜ ਵੈਰਾਈਟੀ ਆ ਚੁੱਕੀ ਆ। ਹੁਣ ਲਹਿੰਗੇ ਮਹਿੰਗੇ ਰਹੇ, ਹੁਣ ਕਿਰਾਏ ਤੇ ਲਹਿੰਗੇ ਪਾਉਣ ਦੀ ਲੋੜ ਨਹੀਂ, ਆਪਣਾ ਮੁੱਲ ਦਾ ਲਹਿੰਗਾ ਲੈ ਜਾਓ, ਰੇਟ ਦੇ ਰਹੇ ਆ ਮਿੱਟੀ ਦੇ ਭਾਅ। ਮਤਲਬ ਹਰ ਪੱਖੋਂ ਫਾਇਦੇ ਆ। ਲਹਿੰਗੇ ਦੇ ਵਿੱਚ ਵੀ ਸਾਡੇ ਕੋਲ ਦੇਖੋ ਵੈਰਾਈਟੀਆਂ ਤਾਂ ਮੈਂ ਕਹਿੰਦਾ ਜਿੱਦਾਂ ਦੀ ਚੀਜ਼ ਤੁਸੀਂ ਕਹੋਗੇ ਉਦਾਂ ਦੀ ਤੁਹਾਨੂੰ ਇੱਥੇ ਦੇ ਦੇਣੀ ਆ। ਸੋ ਛੇਤੀ ਆ ਜਾਓ, ਸੂਟ, ਸ਼ਰਾਰੇ, ਗਰਾਰੇ, ਲਹਿੰਗੇ ਦਵਾਂਗੇ, ਨਾਲ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ ਦੇ ਵਿੱਚ ਵੀ ਬਹੁਤ ਵੱਡੀ ਰੇਂਜ ਸਾਡੇ ਕੋਲ ਆ ਚੁੱਕੀ ਆ। ਕੈਮਰਾਮੈਨ ਆਕਾਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh TV, Baghapurana.